ਓਮ ਸ਼ਾਂਤੀ। ਅੱਜ ਸੁਣਦੇ ਹਾਂ 17 ਮਈ 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਗ੍ਰਸਤ ਵਿਵਹਾਰ ਵਿੱਚ ਰਹਿੰਦੇ ਅਜਿਹਾ ਟਰਸਟੀ ਬਣੋ ਜੋ ਕਿਸੇ ਵੀ ਚੀਜ਼ ਵਿੱਚ ਆਸਕਤੀ ਨਾ ਰਵੇ। ਸਾਡਾ ਕੁਝ ਵੀ ਨਹੀਂ, ਇਹੋ ਜਿਹਾ ਬੇਗਰ ਬਣ ਜਾਓ। ਪ੍ਰਸ਼ਨ ਹੈ, ਤੁਸੀਂ ਬੱਚਿਆਂ ਦੀ ਪੁਰਸ਼ਾਰਥ ਦੀ ਮੰਜ਼ਿਲ ਕਿਹੜੀ ਹੈ? ਤੁਸੀਂ ਬੱਚਿਆਂ ਦੇ ਪੁਰਸ਼ਾਰਥ ਦੀ ਮੰਜ਼ਿਲ ਕਿਹੜੀ ਹੈ? ਉੱਤਰ, ਆਪ ਮੋਏ ਮਰ ਗਈ ਦੁਨੀਆ, ਇਹ ਹੈ ਤੁਹਾਡੀ ਮੰਜ਼ਿਲ। ਸਰੀਰ ਤੋਂ ਮਮਤਾ ਟੁੱਟ ਜਾਵੇ, ਅਜਿਹਾ ਬੇਗਰ ਬਣੋ ਜੋ ਕੁਝ ਵੀ ਯਾਦ ਨਾ ਆਵੇ, ਆਤਮਾ ਅਸ਼ਰੀਰੀ ਬਣ ਜਾਵੇ। ਬਸ ਸਾਨੂੰ ਵਾਪਿਸ ਘਰ ਜਾਣਾ ਹੈ। ਹੁਣ ਅਜਿਹਾ ਪੁਰਸ਼ਾਰਥ ਕਰਨ ਵਾਲੇ ਹੀ ਬੇਗਰ ਟੂ ਪ੍ਰਿੰਸ ਬਣਦੇ ਨੇ। ਤੁਸੀਂ ਬੱਚੇ ਫਕੀਰ ਤੋਂ ਅਮੀਰ, ਅਮੀਰ ਤੋਂ ਫਕੀਰ ਬਣਦੇ ਹੋ। ਜਦੋਂ ਤੁਸੀਂ ਅਮੀਰ ਹੋ, ਇੱਕ ਵੀ ਕੋਈ ਗਰੀਬ ਨਹੀਂ ਹੁੰਦਾ। ਓਮ ਸ਼ਾਂਤੀ। ਬਾਪ ਬੱਚਿਆਂ ਤੋਂ ਪੁੱਛਦੇ ਨੇ, ਆਤਮਾ ਸੁਣਦੀ ਹੈ ਕਿ ਸਰੀਰ ਸੁਣਦਾ ਹੈ? ਦਾ ਬੱਚਿਆਂ ਨੇ ਕਿਹਾ, ਆਤਮਾ। ਆਤਮਾ ਜ਼ਰੂਰ ਸੁਣੇਗੀ ਸਰੀਰ ਦੁਆਰਾ। ਬੱਚੇ ਲਿਖਦੇ ਨੇ, ਐਵੇਂ ਫਲਾਣੇ ਦੀ ਆਤਮਾ ਬਾਪ ਦਾਦਾ ਨੂੰ ਯਾਦ ਕਰਦੀ ਹੈ, ਫਲਾਣੇ ਦੀ ਆਤਮਾ ਫਲਾਣੀ ਜਗ੍ਹਾ ਜਾਂਦੀ ਹੈ। ਇਹ ਜਿਵੇਂ ਆਦਤ ਪਈ ਹੋਈ ਹੈ, ਅਸੀਂ ਆਤਮਾ ਹਾਂ। ਬੱਚਿਆਂ ਨੂੰ ਆਤਮ ਅਭਿਮਾਨੀ ਬਣਨਾ ਹੈ। ਇੱਥੇ ਵੀ ਦੇਖਦੇ ਹੋ, ਜਾਣਦੇ ਹੋ, ਆਤਮਾ ਤੇ ਸਰੀਰ ਦੋ ਨੇ। ਇਸ ਵਿੱਚ ਵੀ ਦੋ ਆਤਮਾਵਾਂ ਨੇ। ਬ੍ਰਹਮਾ ਤਨ ਵਿੱਚ ਵੀ ਇੱਕ ਨੂੰ ਆਤਮਾ, ਦੂਜੇ ਨੂੰ ਪਰਮਾਤਮਾ ਕਹਿੰਦੇ ਨੇ। ਪਰਮਾਤਮਾ ਖੁਦ ਕਹਿੰਦੇ ਨੇ, ਮੈਂ ਸਰੀਰ ਵਿੱਚ ਜਿਸ ਵਿੱਚ ਇਹਨਾਂ ਦੀ ਆਤਮਾ ਪ੍ਰਵੇਸ਼ ਕਰਦੀ ਹੈ, ਮੈਂ ਵੀ ਇਸ ਵਿੱਚ ਪ੍ਰਵੇਸ਼ ਕਰਦਾ ਹਾਂ। ਸਰੀਰ ਬਗੈਰ ਆਤਮਾ ਰਹਿ ਨਾ ਸਕੇ। ਹੁਣ ਬਾਪ ਕਹਿੰਦੇ, ਬੱਚੇ ਆਪਣੇ ਆਪ ਨੂੰ ਆਤਮਾ ਸਮਝੋ ਤਾਂ ਬਾਪ ਨੂੰ ਯਾਦ ਕਰ ਸਕੋਗੇ ਤੇ ਪਵਿੱਤਰ ਬਣ ਸ਼ਾਂਤੀ ਧਾਮ ਜਾਓਗੇ। ਫਿਰ ਜਿੰਨਾ ਦੈਵੀ ਗੁਣਾਂ ਨੂੰ ਧਾਰਨ ਕਰਕੇ ਕਰਾਓਗੇ, ਸਵਦਰਸ਼ਨ ਚੱਕਰਧਾਰੀ ਬਣ ਕੇ ਬਣਾਓਗੇ, ਓਨਾ ਉੱਚ ਪਦ ਪਾਓਗੇ।
ਇਸ ਵਿੱਚ ਕੋਈ ਮੂੰਝਦੇ ਹੋ ਤਾਂ ਪੁੱਛ ਸਕਦੇ ਹੋ। ਇਹ ਜ਼ਰੂਰ ਹੈ ਮੈਂ ਆਤਮਾ ਹਾਂ। ਬਾਪ ਬੱਚਿਆਂ ਨੂੰ ਕਹਿੰਦੇ ਨੇ ਜੋ ਬ੍ਰਾਹਮਣ ਬਣੇ ਨੇ, ਉਹ ਦੂਜਿਆਂ ਨੂੰ ਨਹੀਂ ਕਹਿਣਗੇ। ਬੱਚੇ ਹੀ ਪ੍ਰਿਯ ਲੱਗਦੇ ਨੇ। ਬਾਪ ਨੂੰ ਬੱਚੇ ਪ੍ਰਿਯ ਲੱਗਦੇ ਨੇ। ਦੂਜਿਆਂ ਨੂੰ ਭਲੇ ਬਾਹਰ ਤੋਂ ਪਿਆਰ ਕਰਨਗੇ, ਪਰ ਬੁੱਧੀ ਵਿੱਚ ਹੈ ਕਿ ਇਹ ਸਾਡੇ ਬੱਚੇ ਨਹੀਂ ਹੈ। ਮੈਂ ਬੱਚਿਆਂ ਨਾਲ ਹੀ ਆ ਕੇ ਗੱਲ ਕਰਦਾ ਹਾਂ, ਕਿਉਂਕਿ ਬੱਚਿਆਂ ਨੂੰ ਆ ਕੇ ਪੜ੍ਹਾਉਣਾ ਹੈ। ਬਾਹਰ ਵਾਲਿਆਂ ਨੂੰ ਪੜ੍ਹਾਉਣਾ ਤੁਹਾਡਾ ਕੰਮ ਹੈ। ਕੋਈ ਤਾਂ ਝੱਟ ਸਮਝ ਜਾਂਦੇ, ਕੋਈ ਥੋੜ੍ਹਾ ਸਮਝ ਕੇ ਚਲੇ ਜਾਣਗੇ। ਜਦੋਂ ਦੇਖੋਗੇ ਇੱਥੇ ਬਹੁਤ ਵਿਰਦੀ ਹੋ ਰਹੀ ਹੈ ਤਾਂ ਆਣਗੇ, ਦੇਖੀਏ ਤਾਂ ਸਹੀ। ਤੁਸੀਂ ਇਹੀ ਸਮਝਾਓਗੇ ਕਿ ਸ਼ਿਵ ਬਾਬਾ ਜੋ ਸਭ ਆਤਮਾਵਾਂ ਦਾ ਬਾਪ ਹੈ, ਉਹ ਹੁਣ ਕਹਿੰਦੇ ਨੇ ਬੱਚੋ ਮੈਨੂੰ ਯਾਦ ਕਰੋ। ਸਾਰੀ ਆਤਮਾਵਾਂ ਨੂੰ ਬਾਪ ਹੀ ਪਾਵਨ ਬਣਾਉਂਦੇ ਨੇ। ਉਹ ਕਹਿੰਦੇ ਨੇ ਮੇਰੇ ਸਿਵਾਏ ਕਿਸੇ ਹੋਰ ਨੂੰ ਯਾਦ ਨਾ ਕਰੋ, ਮੇਰੀ ਅਵਿਅਭਿਚਾਰੀ ਯਾਦ ਰੱਖੋ ਤਾਂ ਤੁਹਾਡੀ ਆਤਮਾ ਪਾਵਨ ਬਣ ਜਾਏਗੀ। ਪਤਿਤ ਪਾਵਨ ਮੈਂ ਇੱਕ ਹਾਂ, ਮੇਰੀ ਯਾਦ ਨਾਲ ਆਤਮਾ ਪਾਵਨ ਬਣੇਗੀ। ਇਸ ਲਈ ਕਹਿੰਦੇ ਨੇ ਬੱਚੇ ਮਮੇਕਮ ਯਾਦ ਕਰੋ। ਬਾਪ ਹੀ ਪਤਿਤ ਰਾਜ ਤੋਂ ਪਾਵਨ ਰਾਜ ਬਣਾਉਂਦੇ ਨੇ, ਲਿਬਰੇਟ ਕਰਦੇ ਨੇ। ਕਿੱਥੇ ਲੈ ਜਾਂਦੇ ਨੇ? ਸ਼ਾਂਤੀ ਧਾਮ, ਫਿਰ ਸੁੱਖ ਧਾਮ। ਮੂਲ ਗੱਲ ਹੈ ਪਾਵਨ ਬਣਨ ਦੀ। 84 ਦਾ ਚੱਕਰ ਸਮਝਾਉਣਾ ਵੀ ਸਹਿਜ ਹੈ। ਚਿੱਤਰ ਦੇਖਣ ਨਾਲ ਨਿਸ਼ਚੈ ਬੈਠ ਜਾਂਦਾ ਹੈ। ਇਸ ਲਈ ਬਾਬਾ ਹਮੇਸ਼ਾ ਕਹਿੰਦੇ ਰਹਿੰਦੇ, ਮਿਊਜ਼ੀਅਮ ਖੋਲੋ ਭਵਕੇ ਨਾਲ, ਮਨੁੱਖਿਆਂ ਨੂੰ ਭਵਕਾ ਖਿੱਚੇਗਾ। ਬਹੁਤ ਆਣਗੇ। ਤੁਸੀਂ ਇਹੀ ਸੁਣਾਓਗੇ ਕਿ ਅਸੀਂ ਬਾਪ ਦੀ ਸ਼੍ਰੀਮਤ ਨਾਲ ਅਜਿਹਾ ਬਣ ਰਹੇ ਹਾਂ। ਬਾਪ ਕਹਿੰਦੇ ਨੇ ਮਮੇਕਮ ਯਾਦ ਕਰੋ ਤੇ ਦੈਵੀ ਗੁਣ ਧਾਰਨ ਕਰੋ ਤਾਂ ਤੁਸੀਂ ਅਜਿਹੇ ਬਣ ਜਾਓਗੇ, ਯਾਨੀ ਸ਼੍ਰੀ ਲਕਸ਼ਮੀ ਨਾਰਾਇਣ ਜਿਹੇ। ਬੈਜ ਜ਼ਰੂਰ ਨਾਲ ਹੋਣਾ ਚਾਹੀਦਾ ਹੈ। ਤੁਸੀਂ ਜਾਣਦੇ ਹੋ ਅਸੀਂ ਬੈਗਰ ਤੋਂ ਪ੍ਰਿੰਸ ਬਣਾਂਗੇ। ਪਹਿਲੇ ਤਾਂ ਸ਼੍ਰੀ ਕ੍ਰਿਸ਼ਨ ਬਣਨਗੇ ਨਾ। ਜਦੋਂ ਤੱਕ ਸ਼੍ਰੀ ਕ੍ਰਿਸ਼ਨ ਨਾ ਬਣਨ, ਸ਼੍ਰੀ ਨਾਰਾਇਣ ਵੀ ਬਣ ਨਹੀਂ ਸਕਦੇ। ਬੱਚਾ ਵੱਡਾ ਹੋਵੇ ਤਾਂ ਹੀ ਤਾਂ ਨਾਮ ਨਾਰਾਇਣ ਪੜੇ। ਇਸ ਵਿੱਚ ਦੋਵੇਂ ਚਿੱਤਰ ਨੇ। ਤੁਸੀਂ ਅਜਿਹਾ ਬਣਦੇ ਹੋ। ਹੁਣ ਤੁਸੀਂ ਸਭ ਬੈਗਰ ਬਣ ਗਏ ਹੋ। ਇਹ ਬ੍ਰਹਮਾ ਕੁਮਾਰ ਕੁਮਾਰੀਆਂ ਸਭ ਇਸ ਸਮੇਂ ਬੈਗਰ ਨੇ। ਇਹਨਾਂ ਕੋਲ ਕੁਝ ਵੀ ਨਹੀਂ ਹੈ। ਬੈਗਰ ਅਰਥਾਤ ਜਿਨ੍ਹਾਂ ਕੋਲ ਕੁਝ ਨਹੀਂ ਹੁੰਦਾ।
ਕੋਈ ਕੋਈ ਨੂੰ ਅਸੀਂ ਬੈਗਰ ਨਹੀਂ ਕਹਾਂਗੇ। ਇਹ ਬਾਬਾ ਬ੍ਰਹਮਾ ਬਾਬਾ ਇਹ ਹੈ ਸਭ ਤੋਂ ਵੱਡਾ ਬੈਗਰ। ਗ੍ਰਸਤ ਵਿਵਹਾਰ ਵਿੱਚ ਰਹਿੰਦੇ ਆਸਕਤੀ ਤੋੜਨੀ ਹੁੰਦੀ ਹੈ। ਤੁਸੀਂ ਡਰਾਮਾ ਅਨੁਸਾਰ ਆਸਕਤੀ ਤੋੜ ਦਿੱਤੀ ਹੈ। ਨਿਸ਼ਚੈ ਬੁੱਧੀ ਹੀ ਜਾਣਦੇ ਨੇ ਸਾਡਾ ਜੋ ਕੁਝ ਵੀ ਹੈ ਉਹ ਅਸੀਂ ਬਾਬਾ ਨੂੰ ਦੇ ਦਿੱਤਾ। ਕਹਿੰਦੇ ਨੇ ਨਾ, ਹੇ ਭਗਵਾਨ, ਤੁਸੀਂ ਜੋ ਕੁਝ ਦਿੱਤਾ ਉਹ ਅਸੀਂ ਤੁਹਾਡੇ ਨਾਮ ਕਰਦੇ ਹਾਂ, ਸਾਡਾ ਨਹੀਂ। ਉਹ ਸਭ ਹੁੰਦਾ ਹੈ ਭਗਤੀ ਮਾਰਗ ਵਿੱਚ। ਉਸ ਸਮੇਂ ਬਾਬਾ ਦੂਰ ਸੀ, ਹੁਣ ਤਾਂ ਬਾਬਾ ਬਹੁਤ ਨਜ਼ਦੀਕ ਨੇ। ਤੁਸੀਂ ਕਹਿੰਦੇ ਹੋ ਬਾਬਾ ਹੁਣ ਇਸ ਬਾਬਾ ਦੇ ਸਰੀਰ ਨੂੰ ਨਹੀਂ ਦੇਖਣਾ, ਬੁੱਧੀ ਚਲੀ ਜਾਂਦੀ ਹੈ ਉੱਪਰ ਪਰਮ ਧਾਮ ਦੇ ਵੱਲ। ਭਲੇ ਇਹ ਲੋਨ ਲਿੱਤਾ ਹੋਇਆ ਸਰੀਰ ਹੈ, ਪਰ ਤੁਸੀਂ ਸਮਝਦੇ ਹੋ ਬੁੱਧੀ ਨਾਲ ਕਿ ਅਸੀਂ ਸ਼ਿਵ ਬਾਬਾ ਨਾਲ ਗੱਲ ਕਰਦੇ ਹਾਂ। ਇਹ ਤਾਂ ਕਿਰਾਏ ਤੇ ਲਿੱਤਾ ਹੋਇਆ ਉਹਨਾਂ ਦਾ ਰੱਥ ਹੈ, ਇਹ ਉਹਨਾਂ ਦਾ ਖੁਦ ਦਾ ਥੋੜੀ ਹੈ। ਇਹ ਜ਼ਰੂਰ ਹੈ ਜਿੰਨਾ ਵੱਡਾ ਆਦਮੀ ਓਨਾ ਹੀ ਕਿਰਾਇਆ ਜ਼ਿਆਦਾ ਮਿਲੇਗਾ। ਮਕਾਨ ਮਾਲਿਕ ਦੇਖੇਗਾ ਕਿ ਰਾਜਾ ਮਕਾਨ ਲੈ ਰਿਹਾ ਹੈ ਤਾਂ 1000 ਕਿਰਾਏ ਦਾ 4000 ਬੋਲ ਦੇਗਾ, ਕਿਉਂਕਿ ਸਮਝਦੇ ਨੇ ਕਿ ਇਹ ਤਾਂ ਧਨਵਾਨ ਨੇ। ਰਾਜਾ ਲੋਕ ਕਦੇ ਨਹੀਂ ਬੋਲਣਗੇ ਕਿ ਤੁਸੀਂ ਜ਼ਿਆਦਾ ਲੈ ਲਿਆ, ਨਹੀਂ। ਉਹਨਾਂ ਨੂੰ ਪੈਸੇ ਦੀ ਕੋਈ ਪਰਵਾਹ ਨਹੀਂ ਰਹਿੰਦੀ। ਉਹ ਖੁਦ ਤਾਂ ਕਿਸੇ ਨਾਲ ਵੀ ਗੱਲ ਨਹੀਂ ਕਰਦੇ, ਆਪਣੇ ਸੈਕਟਰੀ ਨੂੰ ਹੀ ਕਹਿੰਦੇ ਨੇ। ਅੱਜ ਕੱਲ੍ਹ ਤਾਂ ਰਿਸ਼ਵਤ ਬਗੈਰ ਕੰਮ ਹੀ ਨਹੀਂ ਚੱਲਦਾ। ਬਾਬਾ ਤਾਂ ਬਹੁਤ ਅਨੁਭਵੀ ਹੈ। ਉਹ ਲੋਕ ਬੜੇ ਰੋਇਲ ਹੁੰਦੇ ਨੇ, ਚੀਜ਼ ਪਸੰਦ ਦੀ ਹੋਵੇ ਬਸ ਸੈਕਟਰੀ ਨੂੰ ਕਹਿ ਦੇਣਗੇ ਇਸ ਤੋਂ ਫੈਸਲਾ ਕਰਕੇ ਲਿਆਓ। ਐਵੇਂ ਮੋਲ ਖੋਲ ਕਰਕੇ, ਐਵੇਂ ਮਾਲ ਖੋਲ ਕੇ ਰੱਖਣਗੇ। ਮਹਾਰਾਜਾ ਮਹਾਰਾਣੀ ਦੋਨੋਂ ਆਣਗੇ, ਜੋ ਚੀਜ਼ ਪਸੰਦ ਹੋਏਗੀ ਉਸ ਨੂੰ ਸਿਰਫ ਅੱਖ ਨਾਲ ਇਸ਼ਾਰਾ ਕਰਨਗੇ। ਸੈਕਟਰੀ ਗੱਲ ਕਰਕੇ ਵਿੱਚੋਂ ਆਪਣਾ ਹਿੱਸਾ ਨਿਕਾਲ ਲੈਂਦੇ ਨੇ। ਕੋਈ ਕੋਈ ਰਾਜਾ ਨਾਲ ਪੈਸਾ ਵੀ ਲੈ ਕੇ ਆਉਂਦੇ ਨੇ, ਕਹਿ ਦਿੰਦੇ ਨੇ ਸੈਕਟਰੀ ਨੂੰ ਕਿ ਇਸ ਨੂੰ ਇਸ ਦਾ ਪੈਸਾ ਦੇ ਦਿਓ। ਬਾਬਾ ਤਾਂ ਸਾਰੇ ਕਨੈਕਸ਼ਨ ਵਿੱਚ ਆਏ ਹੋਏ ਨੇ, ਜਾਣਦੇ ਨੇ ਨਾ, ਬ੍ਰਹਮਾ ਬਾਬਾ ਜਾਣਦੇ ਨੇ ਕਿ ਉਹਨਾਂ ਦੀ ਐਕਟ ਕਿਵੇਂ ਚੱਲਦੀ ਹੈ। ਜਿਵੇਂ ਰਾਜਾਵਾਂ ਕੋਲ ਖਜ਼ਾਨਚੀ ਹੁੰਦਾ ਹੈ ਨਾ, ਉਵੇਂ ਇਹ ਵੀ ਸ਼ਿਵ ਬਾਬਾ ਦਾ ਖਜ਼ਾਨਚੀ ਹੈ, ਇਹ ਟਰਸਟੀ ਹੈ। ਬਾਬਾ ਦਾ ਇਹਦੇ ਵਿੱਚ ਕੋਈ ਮੋਹ ਨਹੀਂ। ਇਸ ਨੇ ਆਪਣੇ ਪੈਸੇ ਵਿੱਚ ਕੋਈ ਮੋਹ ਨਹੀਂ ਰੱਖਿਆ, ਸਭ ਕੁਝ ਸ਼ਿਵ ਬਾਬਾ ਨੂੰ ਦੇ ਦਿੱਤਾ ਨਾ।
ਫਿਰ ਸ਼ਿਵ ਬਾਬਾ ਧਨ ਵਿੱਚ ਮੋਹ ਕਿਵੇਂ ਰੱਖਣਗੇ? ਇਹ ਟਰਸਟੀ ਹੈ ਜਿਨ੍ਹਾਂ ਕੋਲ ਧਨ ਰਹਿੰਦਾ ਹੈ। ਅੱਜ ਕੱਲ੍ਹ ਤਾਂ ਗਵਰਨਮੈਂਟ ਕਿੰਨੀਆਂ ਜਾਂਚ ਕਰਦੀ ਰਹਿੰਦੀ ਹੈ। ਵਲਾਇਤ ਤੋਂ ਆਉਂਦੇ ਨੇ ਤਾਂ ਵੀ ਚੰਗੀ ਤਰ੍ਹਾਂ ਜਾਂਚ ਪਰਖ ਕਰਦੀ ਹੈ। ਹੁਣ ਤੁਸੀਂ ਬੱਚੇ ਜਾਣਦੇ ਹੋ ਕਿਵੇਂ ਬੈਗਰ ਬਣਨਾ ਹੈ। ਕੁਝ ਵੀ ਯਾਦ ਨਾ ਰਹੇ, ਆਤਮਾ ਅਸ਼ਰੀਰੀ ਬਣ ਜਾਵੇ। ਬਾਪ ਸਮਝਾਉਂਦੇ ਨੇ, ਇਹ ਸਰੀਰ ਨੂੰ ਆਪਣਾ ਨਾ ਸਮਝੋ, ਸਾਡਾ ਕੁਝ ਵੀ ਨਹੀਂ, ਆਪਣੇ ਆਪ ਨੂੰ ਆਤਮਾ ਸਮਝੋ। ਹੁਣ ਅਸੀਂ ਵਾਪਿਸ ਘਰ ਜਾਣਾ ਹੈ। ਤੁਸੀਂ ਜਾਣਦੇ ਹੋ ਬੇਗਰ ਕਿਵੇਂ ਬਣਨਾ ਹੁੰਦਾ ਹੈ। ਸਰੀਰ ਤੋਂ ਇੱਕਦਮ ਸਾਰਾ ਮਮਤਵ ਨਿਕਲ ਜਾਵੇ। ਆਪ ਮੋਏ ਤੋਂ ਮਰ ਗਈ ਦੁਨੀਆ, ਇਹੀ ਮੰਜ਼ਿਲ ਹੈ ਨਾ। ਸਮਝਦੇ ਵੀ ਹੋ। ਬਾਬਾ ਠੀਕ ਕਹਿੰਦੇ ਨੇ, ਸਾਨੂੰ ਹੁਣ ਵਾਪਿਸ ਘਰ ਜਾਣਾ ਹੈ। ਸ਼ਿਵ ਬਾਬਾ ਨੂੰ ਤੁਸੀਂ ਜੋ ਕੁਝ ਦਿੰਦੇ ਹੋ, ਰਿਟਰਨ ਦੂਜੇ ਜਨਮ ਵਿੱਚ ਮਿਲ ਜਾਂਦਾ ਹੈ। ਇਸ ਲਈ ਤਾਂ ਕਹਿੰਦੇ ਨੇ ਕਿ ਸਭ ਈਸ਼ਵਰ ਦਾ ਦਿੱਤਾ ਹੋਇਆ ਹੈ। ਅੱਗੇ ਜਨਮ ਵਿੱਚ ਜ਼ਰੂਰ ਅਜਿਹਾ ਕਰਮ ਕੀਤਾ ਜਿਸ ਦਾ ਫਲ ਮਿਲਦਾ ਹੈ। ਸ਼ਿਵ ਬਾਬਾ ਕਿਸੇ ਦਾ ਰੱਖਦੇ ਨਹੀਂ। ਵੱਡੇ ਵੱਡੇ ਰਾਜਾ ਲੋਕ ਜ਼ਮੀਂਦਾਰ ਆਦਿ ਜੋ ਹੁੰਦੇ ਨੇ, ਉਹਨਾਂ ਨੂੰ ਵੀ ਨਜ਼ਰਾਨਾ ਵੀ ਦਿੰਦੇ ਨੇ। ਫਿਰ ਕੋਈ ਨਜ਼ਰਾਨਾ ਲੈਂਦਾ, ਕੋਈ ਨਹੀਂ ਵੀ ਲੈਂਦਾ। ਉੱਥੇ ਤੁਸੀਂ ਦਾਨ ਪੁੰਨ ਨਹੀਂ ਕਰਦੇ ਕਿਉਂਕਿ ਤੁਸੀਂ ਬਹੁਤ ਪੈਸੇ ਵਾਲੇ ਹੁੰਦੇ ਹੋ। ਸਭ ਕੋਲ ਬਹੁਤ ਪੈਸੇ ਹੁੰਦੇ ਨੇ, ਦਾਨ ਕਿਸ ਨੂੰ ਕਰੋਗੇ? ਗਰੀਬ ਉੱਥੇ ਕੋਈ ਹੁੰਦਾ ਨਹੀਂ। ਤੁਸੀਂ ਫਕੀਰ ਤੋਂ ਅਮੀਰ, ਅਮੀਰ ਤੋਂ ਫਕੀਰ ਬਣਦੇ ਹੋ। ਕਹਿੰਦੇ ਨੇ ਇਸ ਨੂੰ ਤੰਦਰੁਸਤੀ ਬਖਸ਼ੋ, ਕਿਰਪਾ ਕਰੋ, ਇਹ ਕਰੋ। ਅੱਗੇ ਸ਼ੁਰੂ ਵਿੱਚ ਸ਼ਿਵ ਬਾਬਾ ਤੋਂ ਮੰਗਦੇ ਸੀ, ਫਿਰ ਵਿਭਚਾਰੀ ਬਣ ਗਏ। ਹੁਣ ਸਭ ਦੇ ਅੱਗੇ ਜਾਂਦੇ ਰਹਿੰਦੇ ਨੇ, ਕਹਿੰਦੇ ਨੇ ਝੋਲੀ ਭਰ ਦੋ। ਕਿੰਨੇ ਪੱਥਰ ਬੁੱਧੀ ਨੇ। ਕਹਿੰਦੇ ਵੀ ਨੇ ਪੱਥਰ ਬੁੱਧੀ ਤੋਂ ਪਾਰਸ ਬੁੱਧੀ ਬਣਾਉਂਦੇ ਨੇ। ਤੁਸੀਂ ਬੱਚਿਆਂ ਨੂੰ ਖੁਸ਼ੀ ਬਹੁਤ ਰਹਿਣੀ ਚਾਹੀਦੀ ਹੈ। ਗਾਇਨ ਵੀ ਹੈ। ਅਤੀ ਇੰਦਰੀय ਸੁਖ ਪੁੱਛਣਾ ਹੋਵੇ ਤਾਂ ਗੋਪੀ ਵੱਲਭ ਦੇ ਗੋਪ ਗੋਪੀਆਂ ਤੋਂ ਪੁੱਛੋ। ਕਿਸੇ ਨੂੰ ਬਹੁਤ ਫਾਇਦਾ ਹੁੰਦਾ ਹੈ, ਬਹੁਤ ਖੁਸ਼ੀ ਹੁੰਦੀ ਹੈ। ਤੁਸੀਂ ਬੱਚਿਆਂ ਨੂੰ ਵੀ ਬਹੁਤ ਖੁਸ਼ੀ ਰਹਿਣੀ ਚਾਹੀਦੀ ਹੈ। ਤੁਹਾਨੂੰ 100% ਖੁਸ਼ੀ ਸੀ, ਫਿਰ ਘਟਦੀ ਗਈ, ਹੁਣ ਤਾਂ ਕੁਝ ਵੀ ਨਹੀਂ। ਪਹਿਲੇ ਸੀ ਬੇਹੱਦ ਦੀ ਬਾਦਸ਼ਾਹੀ, ਫਿਰ ਹੁੰਦੀ ਹੈ ਹੱਦ ਦੀ ਰਾਜਾਈ।
ਅਲਪ ਕਾਲ ਦੇ ਲਈ। ਹੁਣ ਬਿਰਲਾ ਕੋਲ ਕਿੰਨੀ ਢੇਰ ਮਲਕੀਅਤ ਹੈ, ਮੰਦਰ ਬਣਾਉਂਦੇ ਰਹਿੰਦੇ ਨੇ, ਉਸ ਤੋਂ ਮਿਲਦਾ ਕੁਝ ਵੀ ਨਹੀਂ। ਗਰੀਬ ਥੋੜੀ ਕੁਝ ਦਿੰਦੇ ਨੇ। ਮੰਦਰ ਬਣਾਇਆ ਜਿੱਥੇ ਮਨੁੱਖ ਜਾ ਕੇ ਮੱਥਾ ਟੇਕਣਗੇ। ਹਾਂ, ਗਰੀਬ ਨੂੰ ਦਾਨ ਵਿੱਚ ਦਿੰਦੇ ਨੇ, ਉਸ ਦਾ ਰਿਟਰਨ ਵੀ ਮਿਲ ਸਕਦਾ ਹੈ। ਧਰਮਸ਼ਾਲਾ ਬਣਾਉਂਦੇ ਨੇ, ਬਹੁਤ ਮਨੁੱਖ ਉੱਥੇ ਜਾ ਕੇ ਵਿਸ਼ਰਾਮ ਪਾਉਂਦੇ ਨੇ। ਦੂਜੇ ਜਨਮ ਵਿੱਚ ਅਲਪ ਕਾਲ ਦੇ ਲਈ ਮਿਲ ਜਾਂਦਾ ਹੈ। ਕੋਈ ਹਸਪੀਟਲ ਬਣਾਉਂਦਾ ਤਾਂ ਉਸ ਨੂੰ ਵੀ ਰਿਟਰਨ ਵਿੱਚ ਮਿਲਦਾ ਹੈ। ਧਰਮਸ਼ਾਲਾ ਬਣਾਉਂਦੇ ਤਾਂ ਬਹੁਤ ਜਾ ਕੇ ਵਿਸ਼ਰਾਮ ਪਾਉਂਦੇ ਨੇ। ਦੂਜੇ ਜਨਮ ਵਿੱਚ ਅਲਪ ਕਾਲ ਦਾ ਸੁੱਖ ਮਿਲਦਾ ਹੈ। ਬਾਪ ਬੈਠ ਬੱਚਿਆਂ ਨੂੰ ਸਮਝਾਉਂਦੇ ਨੇ, ਬੱਚੇ ਇਹ ਪੁਰਸ਼ੋਤਮ ਸੰਗਮ ਯੁੱਗ ਹੈ, ਇਸ ਜਨਮ ਦੀ ਬਹੁਤ ਮਹਿਮਾ ਹੈ, ਤੁਹਾਡੀ ਵੀ ਬਹੁਤ ਮਹਿਮਾ ਹੈ ਜੋ ਤੁਸੀਂ ਹੁਣ ਪੁਰਸ਼ੋਤਮ ਬਣਦੇ ਹੋ। ਤੁਸੀਂ ਬ੍ਰਾਹਮਣਾਂ ਨੂੰ ਭਗਵਾਨ ਆ ਕੇ ਪੜ੍ਹਾਉਂਦੇ ਨੇ, ਉਹ ਗਿਆਨ ਦਾ ਸਾਗਰ ਹੈ। ਸਾਰੇ ਮਨੁੱਖ ਸ੍ਰਿਸ਼ਟੀ ਰੂਪੀ ਵ੍ਰਿਕਸ਼ ਦਾ ਬੀਜ ਰੂਪ ਹੈ। ਸਾਰੇ ਡਰਾਮਾ ਦੇ ਆਦਿ ਮੱਧ ਅੰਤ ਦਾ ਰਾਜ ਆ ਕੇ ਤੁਸੀਂ ਬੱਚਿਆਂ ਨੂੰ ਸਮਝਾਉਂਦੇ ਨੇ। ਤੁਹਾਡੇ ਤੋਂ ਪੁੱਛਣਗੇ ਕੀ ਤੁਹਾਨੂੰ ਪੜ੍ਹਾਉਂਦੇ ਨੇ? ਬੋਲੋ, ਕੀ ਤੁਸੀਂ ਭੁੱਲ ਗਏ ਹੋ? ਗੀਤਾ ਵਿੱਚ ਭਗਵਾਨੋਵਾਚ ਹੈ ਨਾ, ਮੈਂ ਆ ਕੇ ਤੁਹਾਨੂੰ ਰਾਜਾਵਾਂ ਦਾ ਰਾਜਾ ਬਣਾਉਂਦਾ ਹਾਂ। ਇਸ ਦਾ ਅਰਥ ਤੁਸੀਂ ਬੱਚੇ ਹੀ ਸਮਝਦੇ ਹੋ। ਪਤਿਤ ਰਾਜਾ ਪਾਵਨ ਰਾਜਾਵਾਂ ਦੀ ਜਾ ਕੇ ਪੂਜਾ ਕਰਦੇ ਨੇ, ਕਿਉਂਕਿ ਬਾਪ ਕਹਿੰਦੇ ਨੇ ਮੈਂ ਆ ਕੇ ਤੁਹਾਨੂੰ ਰਾਜਾਵਾਂ ਦਾ ਰਾਜਾ ਬਣਾਉਂਦਾ ਹਾਂ। ਲਕਸ਼ਮੀ ਨਾਰਾਇਣ ਸਵਰਗ ਦੇ ਮਾਲਿਕ ਸੀ। ਸਵਰਗ ਦੇ ਦੇਵਤਾਵਾਂ ਨੂੰ ਦੁਆਪਰ ਕਲਯੁਗ ਵਿੱਚ ਸਭ ਨਮਨ ਪੂਜਨ ਕਰਦੇ ਨੇ। ਇਹਨਾਂ ਗੱਲਾਂ ਨੂੰ ਤੁਸੀਂ ਬੱਚੇ ਹੀ ਹੁਣ ਚੰਗੀ ਤਰ੍ਹਾਂ ਸਮਝਦੇ ਹੋ। ਭਗਤ ਲੋਕ ਕੁਝ ਸਮਝਦੇ ਥੋੜੀ ਨੇ, ਉਹ ਤਾਂ ਸਿਰਫ ਸ਼ਾਸਤਰਾਂ ਦੀਆਂ ਕਹਾਣੀਆਂ ਪੜ੍ਹਦੇ ਸੁਣਦੇ ਰਹਿੰਦੇ ਨੇ। ਬਾਪ ਕਹਿੰਦੇ ਨੇ, ਜੋ ਅੱਧਾ ਕਲਪ ਗੀਤਾ ਪੜ੍ਹਦੇ ਸੁਣਦੇ ਆਏ ਹੋ, ਉਸ ਤੋਂ ਕੁਝ ਪ੍ਰਾਪਤੀ ਹੋਈ ਕਿ ਪੇਟ ਤਾਂ ਕੁਝ ਭਰਿਆ ਹੀ ਨਹੀਂ। ਹੁਣ ਤੁਹਾਡਾ ਗਿਆਨ ਨਾਲ ਪੇਟ ਭਰ ਗਿਆ ਹੈ। ਤੁਸੀਂ ਜਾਣਦੇ ਹੋ ਇਹ ਪਾਠ ਸਿਰਫ ਇੱਕ ਵਾਰੀ ਹੀ ਚੱਲਦਾ ਹੈ। ਖੁਦ ਭਗਵਾਨ ਕਹਿੰਦੇ ਨੇ, ਮੈਂ ਇਸ ਤਨ ਵਿੱਚ ਪ੍ਰਵੇਸ਼ ਕਰਦਾ ਹਾਂ, ਇਹਨਾਂ ਦੁਆਰਾ ਆ ਕੇ ਬੋਲਦਾ ਹਾਂ। ਉੱਪਰ ਤੋਂ ਡਾਇਰੈਕਸ਼ਨ ਕੀ ਦੇਣਗੇ? ਕਹਿੰਦੇ ਨੇ ਮੈਂ ਸਨਮੁਖ ਆਂਦਾ ਹਾਂ। ਹੁਣ ਤੁਸੀਂ ਸੁਣ ਰਹੇ ਹੋ ਇਸ ਬ੍ਰਹਮਾ ਮੁਖ ਤੋਂ ਇਹ ਬ੍ਰਹਮਾ ਵੀ ਕੁਝ ਨਹੀਂ ਜਾਣਦੇ ਸੀ, ਹੁਣ ਤੁਸੀਂ ਜਾਣਦੇ ਹੋ। ਬਾਕੀ ਗੰਗਾ ਦਾ ਪਾਣੀ ਪਾਵਨ ਕਰਨ ਵਾਲਾ ਹੈ ਨਹੀਂ। ਇਹ ਸਾਰੀ ਗਿਆਨ ਦੀਆਂ ਗੱਲਾਂ ਨੇ, ਤੁਸੀਂ ਜਾਣਦੇ ਹੋ। ਹੁਣ ਬਾਪ ਸਾਡੇ ਸਨਮੁਖ ਹੈ, ਤੁਹਾਡੀ ਬੁੱਧੀ ਹੁਣ ਉੱਪਰ ਨਹੀਂ ਜਾਏਗੀ। ਇਹ ਉਹਨਾਂ ਦਾ ਰੱਥ ਹੈ। ਬਾਬਾ ਇਸ ਨੂੰ ਬੂਟ ਵੀ ਕਹਿੰਦੇ ਨੇ, ਡਿੱਬੀ ਵੀ ਕਹਿੰਦੇ ਨੇ ਕਿ ਡੱਬੀ ਵਿੱਚ ਹੀਰਾ ਹੈ, ਕਿੰਨੀ ਫਸਟ ਕਲਾਸ ਚੀਜ਼ ਹੈ। ਇਸ ਨੂੰ ਰੱਖਣਾ ਚਾਹੀਦਾ ਹੈ ਸੋਨੇ ਦੀ ਡੱਬੀ ਵਿੱਚ। ਗੋਲਡਨ ਏਜ ਬਣਾਉਂਦੇ ਨੇ ਨਾ। ਬਾਬਾ ਕਹਿੰਦੇ ਨੇ ਧੋਬੀ ਦੇ ਘਰ ਗਈ ਛੂ, ਇਸ ਨੂੰ ਕਹਿੰਦੇ ਨੇ ਛੂ ਮੰਤਰ। ਛੂ ਮੰਤਰ ਨਾਲ ਸੈਕਿੰਡ ਵਿੱਚ ਜੀਵਨ ਮੁਕਤੀ। ਇਸ ਲਈ ਉਹਨਾਂ ਨੂੰ ਜਾਦੂਗਰ ਵੀ ਕਹਿੰਦੇ ਨੇ। ਸੈਕਿੰਡ ਵਿੱਚ ਨਿਸ਼ਚੈ ਹੋ ਜਾਂਦਾ ਹੈ ਅਸੀਂ ਇਹ ਬਣਾਂਗੇ। ਇਹ ਗੱਲਾਂ ਤੁਸੀਂ ਪ੍ਰੈਕਟੀਕਲ ਵਿੱਚ ਸੁਣਦੇ ਹੋ। ਪਹਿਲੇ ਜਦੋਂ ਸਤਨਾਰਾਇਣ ਦੀ ਕਥਾ ਸੁਣਦੇ ਸੀ, ਸਮਝਦੇ ਸੀ ਕਿ ਹੁਣ ਤੁਸੀਂ ਪ੍ਰੈਕਟੀਕਲ ਵਿੱਚ ਸੁਣ ਰਹੇ ਹੋ। ਉਸ ਸਮੇਂ ਕਥਾ ਸੁਣਾਉਂਦੇ ਵਿਲਾਇਤ ਸਟੀਮਰ ਆਦਿ ਯਾਦ ਰਹਿੰਦਾ ਸੀ। ਸਤਿਨਾਰਾਇਣ ਦੀ ਕਥਾ ਸੁਣ ਕੇ ਫਿਰ ਮੁਸਾਫਰੀ ਤੇ ਜਾਂਦੇ ਸੀ। ਫਿਰ ਜਦੋਂ ਵਾਪਿਸ ਆਉਂਦੇ ਸੀ, ਬਾਪ ਕਹਿੰਦੇ ਨੇ ਤੁਹਾਨੂੰ ਇਸ ਛੀ ਛੀ ਦੁਨੀਆ ਵਿੱਚ ਵਾਪਿਸ ਨਹੀਂ ਆਣਾ। ਭਾਰਤ ਅਮਰਲੋਕ ਸਵਰਗ ਦੇਵੀ ਦੇਵਤਾਵਾਂ ਦਾ ਰਾਜ ਸੀ। ਇਹ ਲਕਸ਼ਮੀ ਨਾਰਾਇਣ ਵਿਸ਼ਵ ਦੇ ਮਾਲਿਕ ਸੀ। ਇਹਨਾਂ ਦੇ ਰਾਜ ਵਿੱਚ ਪਵਿੱਤਰਤਾ, ਸੁਖ ਸ਼ਾਂਤੀ ਸੀ। ਦੁਨੀਆ ਇਹ ਮੰਗਦੀ ਹੈ ਵਿਸ਼ਵ ਵਿੱਚ ਸ਼ਾਂਤੀ ਹੋ ਜਾਵੇ, ਸਭ ਮਿਲ ਕੇ ਇੱਕ ਹੋ ਜਾਣ। ਸਭ ਧਰਮ ਮਿਲ ਕੇ ਇੱਕ ਕਿਵੇਂ ਹੋ ਸਕਦੇ ਨੇ? ਹਰ ਇੱਕ ਦਾ ਧਰਮ ਵੱਖ, ਫੀਚਰ ਵੱਖ-ਵੱਖ, ਹੁਣ ਇੱਕ ਕਿਵੇਂ ਹੋਣਗੇ? ਉਹ ਤਾਂ ਹੈ ਸ਼ਾਂਤੀ ਧਾਮ, ਸੁੱਖ ਧਾਮ। ਉੱਥੇ ਇੱਕ ਧਰਮ ਇੱਕ ਰਾਜ ਹੁੰਦਾ ਹੈ, ਦੂਜਾ ਕੋਈ ਧਰਮ ਨਹੀਂ ਹੁੰਦਾ ਜੋ ਤਾੜੀ ਵੱਜੇ। ਉਸ ਨੂੰ ਵਿਸ਼ਵ ਵਿੱਚ ਸ਼ਾਂਤੀ ਕਿਹਾ ਜਾਂਦਾ ਹੈ। ਹੁਣ ਤੁਸੀਂ ਬੱਚਿਆਂ ਨੂੰ ਬਾਪ ਆ ਕੇ ਪੜ੍ਹਾ ਰਹੇ ਨੇ, ਇਹ ਵੀ ਜਾਣਦੇ ਹੋ ਸਭ ਬੱਚੇ ਇੱਕ ਰਸ ਨਹੀਂ ਪੜ੍ਹਦੇ, ਪੜ੍ਹਦੇ ਤਾਂ ਨੰਬਰਵਾਰ ਹੀ ਨੇ। ਇਹ ਵੀ ਰਾਜਧਾਨੀ ਸਥਾਪਨ ਹੋ ਰਹੀ ਹੈ। ਬੱਚਿਆਂ ਨੂੰ ਕਿੰਨਾ ਸਮਝਦਾਰ ਬਣਾਇਆ ਜਾਂਦਾ ਹੈ। ਇਹ ਹੈ ਈਸ਼ਵਰੀय ਯੂਨੀਵਰਸਿਟੀ। ਭਗਤ ਲੋਕ ਇਸ ਗੱਲ ਨੂੰ ਨਹੀਂ ਸਮਝਦੇ। ਅਨੇਕ ਵਾਰ ਸੁਣਿਆ, ਫਿਰ ਵੀ ਕਹਿਣਗੇ ਭਗਵਾਨ ਉਵਾਚ, ਕਿਉਂਕਿ ਗੀਤਾ ਹੀ ਭਾਰਤਵਾਸੀਆਂ ਦਾ ਧਰਮ ਸ਼ਾਸਤਰ ਹੈ। ਗੀਤਾ ਦੀ ਮਹਿਮਾ ਅਪਰੰਪਾਰ ਹੈ। ਸਰਵ ਸ਼ਾਸਤਰਮਈ ਸ਼ਿਰੋਮਣੀ ਭਗਵਤ ਗੀਤਾ ਹੈ। ਸ਼ਿਰੋਮਣੀ ਅਰਥਾਤ ਸ੍ਰੇਸ਼ਟ ਤੇ ਸ੍ਰੇਸ਼ਟ, ਪਤਿਤ ਪਾਵਨ, ਸਦਗਤੀ ਦਾਤਾ ਹੈ ਹੀ ਇੱਕ ਭਗਵਾਨ।
ਜੋ ਆ ਕੇ ਸਭ ਆਤਮਾਵਾਂ ਦਾ ਬਾਪ ਹੈ, ਪੜ੍ਹਾਉਂਦੇ ਨੇ। ਭਾਰਤਵਾਸੀ ਇਸ ਅਰਥ ਨੂੰ ਨਹੀਂ ਸਮਝਦੇ, ਬੇਸਮਝੀ ਨਾਲ ਸਿਰਫ ਕਹਿ ਦਿੰਦੇ ਸਭ ਭਾਈ ਭਾਈ ਹੈ। ਹੁਣ ਬਾਬਾ ਨੇ ਸਮਝਾਇਆ, ਤੁਸੀਂ ਸਭ ਭਾਈ ਭਾਈ ਕਿਵੇਂ ਹੋ ਆਤਮਾ ਦੇ ਰੂਪ ਵਿੱਚ? ਅਸਲ ਵਿੱਚ ਅਸੀਂ ਸਭ ਸ਼ਾਂਤੀ ਧਾਮ ਦੇ ਰਹਿਣ ਵਾਲੇ ਹਾਂ। ਇੱਥੇ ਪਾਠ ਵਜਾਣ ਆਏ, ਪਾਠ ਵਜਾਉਂਦੇ ਵਜਾਉਂਦੇ ਬਾਬਾ ਨੂੰ ਜਦੋਂ ਭੁੱਲ ਜਾਂਦੇ ਹਾਂ, ਘਰ ਨੂੰ ਜਦੋਂ ਭੁੱਲ ਜਾਂਦੇ ਹਾਂ, ਤਾਂ ਬਾਪ ਆ ਕੇ ਘਰ ਦਾ ਸਹੀ ਰਸਤਾ ਦੱਸਦੇ ਨੇ ਤੇ ਭਾਰਤ ਨੂੰ ਸਾਰੇ ਵਿਸ਼ਵ ਦਾ ਰਾਜ ਦਿੰਦੇ ਨੇ। ਇਹ ਸਭ ਰਾਜ ਬਾਪ ਹੀ ਸਮਝਾਉਂਦੇ ਨੇ। ਅੱਛਾ, ਮਿੱਠੇ ਮਿੱਠੇ ਸਿੱਕੀਲਦੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ ਹੈ ਅਤੀਂਦਰੀय ਸੁਖ ਦਾ ਅਨੁਭਵ ਕਰਨ ਦੇ ਲਈ ਸਮ੍ਰਿਤੀ ਰਹੇ। ਇਹ ਪੁਰਸ਼ੋਤਮ ਸੰਗਮ ਯੁੱਗ ਹੈ, ਜਦ ਕਿ ਭਗਵਾਨ ਆ ਕੇ ਪੜ੍ਹਾਉਂਦੇ ਨੇ, ਜਿਸ ਨਾਲ ਅਸੀਂ ਰਾਜਾਵਾਂ ਦਾ ਰਾਜਾ ਬਣਾਂਗੇ। ਹੁਣ ਸਾਨੂੰ ਡਰਾਮਾ ਦੇ ਆਦਿ ਮੱਧ ਅੰਤ ਦਾ ਗਿਆਨ ਮਿਲਿਆ ਹੈ। ਦੂਜਾ, ਹੁਣ ਵਾਪਿਸ ਘਰ ਜਾਣਾ ਹੈ, ਇਸ ਲਈ ਇਸ ਸਰੀਰ ਤੋਂ ਪੂਰਾ ਬੇਗਨ ਬਣਨਾ ਹੈ। ਇਸ ਨੂੰ ਭੁੱਲ ਆਪਣੇ ਆਪ ਨੂੰ ਅਸ਼ਰੀਰੀ ਆਤਮਾ ਸਮਝਣਾ ਹੈ। ਵਰਦਾਨ ਹੈ ਸਦਾ ਸੰਤੁਸ਼ਟ ਰਹਿ, ਆਪਣੀ ਦ੍ਰਿਸ਼ਟੀ ਵ੍ਰਿੱਤੀ ਕ੍ਰਿਤੀ ਦੁਆਰਾ ਸੰਤੁਸ਼ਟਤਾ ਦੀ ਅਨੁਭੂਤੀ ਕਰਾਉਣ ਵਾਲੇ ਸੰਤੁਸ਼ਟ ਮਣੀ ਭਵ। ਸਦਾ ਸੰਤੁਸ਼ਟ ਰਹਿ, ਆਪਣੀ ਦ੍ਰਿਸ਼ਟੀ ਵ੍ਰਿੱਤੀ ਕ੍ਰਿਤੀ ਦੁਆਰਾ ਸੰਤੁਸ਼ਟਤਾ ਦੀ ਅਨੁਭੂਤੀ ਕਰਾਉਣ ਵਾਲੇ ਸਦਾ ਸੰਤੁਸ਼ਟ ਮਣੀ ਭਵ। ਬ੍ਰਾਹਮਣ ਕੁਲ ਵਿੱਚ ਵਿਸ਼ੇਸ਼ ਆਤਮਾ ਉਹ ਨੇ ਜੋ ਸਦਾ ਸੰਤੁਸ਼ਟ ਰਹਿੰਦੀਆਂ ਨੇ ਤੇ ਆਪਣੀ ਦ੍ਰਿਸ਼ਟੀ ਵ੍ਰਿੱਤੀ ਕ੍ਰਿਤੀ ਦੁਆਰਾ ਹੋਰਾਂ ਨੂੰ ਵੀ ਸੰਤੁਸ਼ਟਤਾ ਦੀ ਅਨੁਭੂਤੀ ਕਰਾਂਦੀਆਂ ਨੇ। ਉਹੀ ਸੰਤੁਸ਼ਟ ਮਨੀਆਂ ਜੋ ਸਦਾ ਸੰਕਲਪ, ਬੋਲ, ਸੰਗਠਨ ਦੇ ਸੰਬੰਧ ਸੰਪਰਕ ਕਰਮ ਦੁਆਰਾ ਬਾਪ ਦਾਦਾ ਦੁਆਰਾ ਆਪਣੇ ਉੱਪਰ ਗੋਲਡਨ ਪੁਸ਼ਪਾਂ ਦੀ ਵਰਸ਼ਾ ਅਨੁਭਵ ਕਰਦੀਆਂ ਨੇ।
ਅਜਿਹੀਆਂ ਸੰਤੁਸ਼ਟ ਮਣੀਆਂ ਹੀ ਭਗਤਾਂ ਦੇ ਸਿਮਰਨ ਦੀ ਮਾਲਾ ਵੀ ਬਣ ਜਾਂਦੀਆਂ ਨੇ। ਸਲੋਗਨ ਹੈ, ਨੈਗੇਟਿਵ ਤੇ ਵੇਸਟ ਨੂੰ ਖਤਮ ਕਰਕੇ ਮਿਹਨਤ ਮੁਕਤ ਬਣੋ। ਨੈਗੇਟਿਵ ਤੇ ਵੇਸਟ ਨੂੰ ਖਤਮ ਕਰਕੇ ਮਿਹਨਤ ਮੁਕਤ ਬਣੋ। ਅੱਛਾ, ਓਮ ਸ਼ਾਂਤੀ।